ਸਰਦਾਰ ਜਸਵੀਰ ਸਿੰਘ ਜੀ ਝਬਾਲ ਨੂੰ, ਉਹ ਦੋ ਮਿੰਟ ਆਉਣ।
ਦਲੇਰੀ, ਦ੍ਰਿੜਤਾ, ਸ਼ਰਧਾ, ਹੌਸਲਾ ਤੇ ਗੁਰੂ ਪ੍ਰਤੀ ਸਮਰਪਣ ਦੀ ਭਾਵਨਾ ਨਾਲ ਓਤ-ਪ੍ਰੋਤ ਹੈ। ਮੁਸ਼ਕਲਾਂ ਦਾ ਮੁਕਾਬਲਾ ਕਰਨ ਦੀ ਜਾਚ ਸਿਖਾਉਂਦੀ ਹੈ, ਜੀਣ ਦੀ ਜਾਚ ਸਿਖਾਉਂਦੀ ਹੈ। ਸਾਡੇ ਸਾਰੇ ਆਲੇ ਦੁਆਲੇ ਪ੍ਰਤੀ ਜਾਗਰੂਕਤਾ, ਜਗ੍ਹਾ ਜਗ੍ਹਾ ਤੇ ਹਰ ਪ੍ਰਕਾਰ ਦੀ ਇਤਿਹਾਸਕ ਤੇ ਭੂਗੋਲਕ ਜਾਣਕਾਰੀ ਇਕੱਤਰ ਕਰਦੇ ਹੋਏ ਭਗਤ ਜੀ ਨੇ।
ਬੋਲੇ ਸੋ ਨਿਹਾਲ।
ਪਰਬਤ ਹੈ ਜਹਾਂ, ਸਪਤ ਸ੍ਰਿੰਗ ਸੋਭਿਤ ਹੈ ਤਹਾਂ, ਸਪਤ ਸ੍ਰਿੰਗ ਸੋਭਿਤ ਹੈ ਤਹਾਂ। ਅੱਜ ਮੇਰੇ ਵੱਡੇ ਵੀਰ, ਮੇਰੇ ਸਤਿਕਾਰਯੋਗ ਵੀਰ ਭਾਗਰਥ ਜੀ ਦੇ ਕਾਰਨ ਅਸੀਂ ਇੱਥੇ ਸਾਰੇ ਇਕੱਤਰ ਹੋਏ ਹਾਂ ਤੇ ਇਹਨਾਂ ਦੀ ਪੁਸਤਕ ਦੇ ਲਈ ਸਭ ਤੋਂ ਪਹਿਲਾਂ ਮੈਂ ਇਹਨਾਂ ਨੂੰ ਮੁਬਾਰਕਬਾਦ ਪੇਸ਼ ਕਰਦੀ ਹਾਂ। ਇੱਕ ਵਾਰ ਜ਼ੋਰਦਾਰ।
ਭਾਗਰਥ ਜੀ ਨੂੰ ਉਹਨਾਂ ਦੀ ਕਿਤਾਬ ਲਈ ਬਹੁਤ ਬਹੁਤ ਮੁਬਾਰਕਾਂ। ਔਰ ਮੈਨੂੰ ਬੜੀ ਖੁਸ਼ੀ ਹੋਈ ਹੈ ਇੰਦਰਜੀਤ ਮਰਾਣਾ ਜੀ, ਜਿਹੜੇ ਸਾਡੇ ਹੀ ਵਿਭਾਗ ਚੋਂ ਰਿਟਾਇਰ ਹੋਏ ਆ, ਉਹਨਾਂ ਨੂੰ ਅੱਜ ਇੱਥੇ ਦੇਖ ਕੇ, ਔਰ ਆਸ ਕਰਦੀ ਹਾਂ ਕਿ ਆਉਣ ਵਾਲੀਆਂ ਸਭਾਵਾਂ ਦੇ ਵਿੱਚ।
ਸਾਡੇ ਭੈਣ ਜੀ ਜੈਸਵਾਲ ਜੀ ਸਾਡੇ ਦਰਮਿਆਨ ਪਹੁੰਚੇ, ਬਹੁਤ ਬਹੁਤ ਧੰਨਵਾਦ ਜੀ ਇਹਨਾਂ ਦਾ। ਬਹੁਤ ਬੁਲੰਦ ਆਵਾਜ਼ ਦੇ ਮਾਲਕ ਨੇ। ਤੇ ਸਾਡੇ ਬਹੁਤ ਹੀ ਬੁਲੰਦ ਆਵਾਜ਼ ਦੇ ਧਨੀ ਔਰ ਛੋਟੀਆਂ ਛੋਟੀਆਂ ਸਕਿੱਟਾਂ ਬਣਾ ਕੇ YouTube ਤੇ ਅਕਸਰ ਇਹ ਪਾਉਂਦੇ ਰਹਿੰਦੇ ਆ। ਬਹੁਤ ਵਧੀਆ ਇਹਨਾਂ ਦੀ ਆਵਾਜ਼ ਆ। ਤੇ ਮੇਰੀ ਮੁਰਾਦ ਹੈ ਲਾਡੀ ਝੋਕਵਾਲਾ ਜੀ ਸਾਡੇ ਦਰਮਿਆਨ ਪਹੁੰਚੇ, ਇੱਕ ਜ਼ੋਰਦਾਰ ਤਾੜੀ ਨਾਲ ਇਹਨਾਂ ਦਾ ਸਵਾਗਤ। ਇਹ ਹੈਂਡੀਕੈਪਡ ਆ ਔਰ ਹੈਂਡੀਕੈਪਡ ਹੋਣ ਦੇ ਨਾਤੇ ਵੀ।
ਭਾਜੀ ਨੂੰ ਵੇਚ ਲੈਂਦੇ।
ਹਾਂਜੀ, ਪਰ ਦੁੱਖ ਮਿਲ ਜਾਏ।
ਬੋਲੇ ਸੋ ਨਿਹਾਲ।
ਗੱਲ ਹੋਈ।
ਇਹ ਬੇਲੀ ਸਾਹਿਬ ਆ ਜਾਓ, ਆ ਜਾਓ।
ਮੈਂ ਕਿਹਾ ਯਾਰ, ਮੈਂ ਜਦੋਂ ਆਉਣਾ ਉਦੋਂ ਨਹੀਂ ਹੁੰਦਾ। ਅੱਛਾ।
ਸ਼ੁਕਰਗੁਜ਼ਾਰ ਹਾਂ, ਸਾਰਿਆਂ ਨੂੰ ਜੀ ਆਇਆਂ ਆਖਦਾ, ਸਤਿ ਸ੍ਰੀ ਅਕਾਲ। ਔਰ ਇਹ ਪ੍ਰੋਗਰਾਮ ਦਸ ਵਜੇ ਸ਼ੁਰੂ ਹੋਣਾ ਸੀ, ਪਰ ਭੈਣ ਜੀ ਸੱਤ ਵਜੇ ਦੇ ਆਏ ਨੇ ਔਰ ਮੈਂ ਪੰਦਰਾਂ ਮਿੰਟ ਲੇਟ ਹੋਇਆ ਸੀ ਤੇ ਮੈਂ ਆਪੇ ਮਾਫੀ ਮੰਗੀ। ਲਤਾ ਜੀ ਨੇ ਵੀ ਕਿਹਾ ਸਾਡਾ ਹੁਣ ਇੱਕ ਵਜੇ ਤੱਕ ਇਹ ਪ੍ਰੋਗਰਾਮ ਸਮਾਪਤ ਹੋ ਜਾਣਾ ਚਾਹੀਦਾ ਸੀ। ਜਿਹੜੇ ਦੂਰੋਂ ਆਏ ਆ ਉਹਨਾਂ ਵਾਸਤੇ ਤਾਂ ਅਸੀਂ ਨਹੀਂ ਕਹਿ ਸਕਦੇ ਕਿ ਕਿਉਂਕਿ ਬੜੇ ਦੂਰੋਂ ਦੂਰੋਂ ਹੁਣ ਭੈਣ ਜੀ ਉਹ ਚੰਡੀਗੜ੍ਹ ਤੋਂ ਵੀ ਆਏ ਆ, ਪਰ ਜਿਹੜੇ ਅਸੀਂ ਤਰਨਤਾਰਨ ਵਾਲੇ ਨੂੰ ਅਸੀਂ ਬਾਰਾਂ ਵਜੇ ਆ ਰਹੇ ਹਾਂ। ਔਰ ਇਸੇ ਗੱਲ ਨੂੰ ਤੀਰਥ ਸਾਹਿਬ ਵੀ ਕਹਿੰਦੇ ਹੁੰਦੇ ਸੀ, ਇਸੇ ਗੱਲ ਨੂੰ ਭਾਈ ਜਸਵਿੰਦਰ ਵੀ ਕਹਿੰਦੇ ਸੀ, ਇਹ ਥੋੜ੍ਹੀ ਜਿਹੀ ਸਮੇਂ ਦੀ ਕਦਰ ਕਰਨੀ ਸਿੱਖੀਏ, ਕਿਉਂਕਿ ਹੁਣ ਜਿਹੜੇ ਭੈਣ ਜੀ ਬਠਿੰਡੇ ਤੋਂ ਆਏ ਨੇ ਜਾਂ ਜਿੰਨਾ ਦੂਰੋਂ ਆਏ, ਉਹਨਾਂ ਨੇ ਆਪਦਾ ਟਾਈਮ ਫਿਰ ਵਾਪਸ ਵੀ ਜਾਣਾ। ਤੁਸੀਂ ਵੇਖੋ ਕਿੰਨਾ ਦੂਰ ਆ। ਇਸ ਕਰਕੇ ਅਸੀਂ ਕੋਈ ਜਦੋਂ ਵੀ ਸਾਡਾ ਕੋਲ ਟਾਈਮ ਦਿੱਤਾ ਹੁੰਦਾ, ਸਾਨੂੰ ਕਾਲ ਦਿੱਤੀ ਹੁੰਦੀ ਆ, ਦਸ ਮਿੰਟ ਇੱਧਰ ਦੇ ਇੱਧਰ ਹੋ ਜਾਣ, ਪਰ ਜ਼ਿਆਦਾ ਟਾਈਮ ਨਾ ਲਿਆ ਕਰੋ। ਇੱਕ ਬੇਨਤੀ ਆ, ਇਹਦੇ 'ਚ ਕੋਈ ਸ਼ਿਕਵਾ ਨਾ ਕਰੇ ਕੋਈ। ਬਹੁਤ ਸਾਰਾ ਧੰਨਵਾਦ ਜੀ ਸਾਰਿਆਂ ਦਾ। ਮੈਂ ਕੋਸ਼ਿਸ਼ ਕਰੂੰਗਾ ਕਿ ਇਹਨੂੰ ਜਲਦੀ ਸਮੇਟ ਦਿਆਂ, ਅਹ, ਜਿਹੜੀ ਇਹਨਾਂ ਦੀ ਕਿਤਾਬ ਬਾਰੇ, ਕਿਉਂਕਿ ਕਿਤਾਬ ਲਿਖਣਾ ਕੋਈ ਸੌਖਾ ਕਾਰਜ ਨਹੀਂ। ਤੇ ਭਗਰਾ ਜੀ ਉਹਨਾਂ ਨੇ ਵੀ ਇਹਨਾਂ ਦੀ ਪਹਿਲੀ ਪਲੇਠੀ ਦੀ ਪੁਸਤਕ ਆ। ਹਰਭਜਨ ਸਿੰਘ ਭਗਰਾ ਜੀ ਲੰਮੇ ਸਮੇਂ ਤੋਂ ਪੰਜਾਬੀ ਸਾਹਿਤ ਨਾਲ ਜੁੜੇ ਹੋਏ ਹਨ। ਤਰਨਤਾਰਨ ਵਿਖੇ ਇਹਨਾਂ ਦੀ ਰਿਹਾਇਸ਼ ਹੈ। ਡਾਕ ਵਿਭਾਗ 'ਚ ਲੰਮਾ ਸਮਾਂ ਨੌਕਰੀ ਕਰਨ ਉਪਰੰਤ ਰਿਟਾਇਰ ਹੋਏ ਹਨ। ਜਦ ਚਿੱਠੀਆਂ ਦਾ ਜ਼ਮਾਨਾ ਹੋਇਆ ਕਰਦਾ ਸੀ ਤਾਂ ਉਸ ਵਕਤ ਡਾਕ ਵਿਭਾਗ 'ਚ ਡਾਕੀਏ ਦੀ ਨੌਕਰੀ ਦੋ ਨਦੀਆਂ ਦੇ ਉਸਾਰੇ ਹੋਏ ਪੁਲ ਵਰਗੀ ਹੁੰਦੀ ਸੀ। ਘਰਾਂ ਦੇ ਬਾਹਰ ਵੱਜੀ ਹੋਈ ਸਾਈਕਲ ਦੇ ਸ਼ੁਕਰਗੁਜ਼ਾਰ ਹਾਂ, ਸਾਰਿਆਂ ਨੂੰ ਜੀ ਆਇਆਂ ਆਖਦਾ, ਸਤਿ ਸ੍ਰੀ ਅਕਾਲ। ਔਰ ਇਹ ਪ੍ਰੋਗਰਾਮ ਦਸ ਵਜੇ ਸ਼ੁਰੂ ਹੋਣਾ ਸੀ, ਪਰ ਭੈਣ ਜੀ ਸੱਤ ਵਜੇ ਦੇ ਆਏ ਨੇ ਔਰ ਮੈਂ ਪੰਦਰਾਂ ਮਿੰਟ ਲੇਟ ਹੋਇਆ ਸੀ ਤੇ ਮੈਂ ਆਪੇ ਮਾਫੀ ਮੰਗੀ। ਲਤਾ ਜੀ ਨੇ ਵੀ ਕਿਹਾ ਸਾਡਾ ਹੁਣ ਇੱਕ ਵਜੇ ਤੱਕ ਇਹ ਪ੍ਰੋਗਰਾਮ ਸਮਾਪਤ ਹੋ ਜਾਣਾ ਚਾਹੀਦਾ ਸੀ। ਜਿਹੜੇ ਦੂਰੋਂ ਆਏ ਆ ਉਹਨਾਂ ਵਾਸਤੇ ਤਾਂ ਅਸੀਂ ਨਹੀਂ ਕਹਿ ਸਕਦੇ ਕਿ ਕਿਉਂਕਿ ਬੜੇ ਦੂਰੋਂ ਦੂਰੋਂ ਹੁਣ ਭੈਣ ਜੀ ਉਹ ਚੰਡੀਗੜ੍ਹ ਤੋਂ ਵੀ ਆਏ ਆ, ਪਰ ਜਿਹੜੇ ਅਸੀਂ ਤਰਨਤਾਰਨ ਵਾਲੇ ਨੂੰ ਅਸੀਂ ਬਾਰਾਂ ਵਜੇ ਆ ਰਹੇ ਹਾਂ। ਔਰ ਇਸੇ ਗੱਲ ਨੂੰ ਤੀਰਥ ਸਾਹਿਬ ਵੀ ਕਹਿੰਦੇ ਹੁੰਦੇ ਸੀ, ਇਸੇ ਗੱਲ ਨੂੰ ਭਾਈ ਜਸਵਿੰਦਰ ਵੀ ਕਹਿੰਦੇ ਸੀ, ਇਹ ਥੋੜ੍ਹੀ ਜਿਹੀ ਸਮੇਂ ਦੀ ਕਦਰ ਕਰਨੀ ਸਿੱਖੀਏ, ਕਿਉਂਕਿ ਹੁਣ ਜਿਹੜੇ ਭੈਣ ਜੀ ਬਠਿੰਡੇ ਤੋਂ ਆਏ ਨੇ ਜਾਂ ਜਿੰਨਾ ਦੂਰੋਂ ਆਏ, ਉਹਨਾਂ ਨੇ ਆਪਦਾ ਟਾਈਮ ਫਿਰ ਵਾਪਸ ਵੀ ਜਾਣਾ। ਤੁਸੀਂ ਵੇਖੋ ਕਿੰਨਾ ਦੂਰ ਆ। ਇਸ ਕਰਕੇ ਅਸੀਂ ਕੋਈ ਜਦੋਂ ਵੀ ਸਾਡਾ ਕੋਲ ਟਾਈਮ ਦਿੱਤਾ ਹੁੰਦਾ, ਸਾਨੂੰ ਕਾਲ ਦਿੱਤੀ ਹੁੰਦੀ ਆ, ਦਸ ਮਿੰਟ ਇੱਧਰ ਦੇ ਇੱਧਰ ਹੋ ਜਾਣ, ਪਰ ਜ਼ਿਆਦਾ ਟਾਈਮ ਨਾ ਲਿਆ ਕਰੋ। ਇੱਕ ਬੇਨਤੀ ਆ, ਇਹਦੇ 'ਚ ਕੋਈ ਸ਼ਿਕਵਾ ਨਾ ਕਰੇ ਕੋਈ। ਬਹੁਤ ਸਾਰਾ ਧੰਨਵਾਦ ਜੀ ਸਾਰਿਆਂ ਦਾ। ਮੈਂ ਕੋਸ਼ਿਸ਼ ਕਰੂੰਗਾ ਕਿ ਇਹਨੂੰ ਜਲਦੀ ਸਮੇਟ ਦਿਆਂ, ਅਹ, ਜਿਹੜੀ ਇਹਨਾਂ ਦੀ ਕਿਤਾਬ ਬਾਰੇ, ਕਿਉਂਕਿ ਕਿਤਾਬ ਲਿਖਣਾ ਕੋਈ ਸੌਖਾ ਕਾਰਜ ਨਹੀਂ। ਤੇ ਭਗਰਾ ਜੀ ਉਹਨਾਂ ਨੇ ਵੀ ਇਹਨਾਂ ਦੀ ਪਹਿਲੀ ਪਲੇਠੀ ਦੀ ਪੁਸਤਕ ਆ।
ਹਰਭਜਨ ਸਿੰਘ ਭਾਗਰਾ ਜੀ ਲੰਮੇ ਸਮੇਂ ਤੋਂ ਪੰਜਾਬੀ ਸਾਹਿਤ ਨਾਲ ਜੁੜੇ ਹੋਏ ਹਨ। ਤਰਨਤਾਰਨ ਵਿਖੇ ਇਹਨਾਂ ਦੀ ਰਿਹਾਇਸ਼ ਹੈ। ਡਾਕ ਵਿਭਾਗ 'ਚ ਲੰਮਾ ਸਮਾਂ ਨੌਕਰੀ ਕਰਨ ਉਪਰੰਤ ਰਿਟਾਇਰ ਹੋਏ ਹਨ। ਜਦ ਚਿੱਠੀਆਂ ਦਾ ਜ਼ਮਾਨਾ ਹੋਇਆ ਕਰਦਾ ਸੀ ਤਾਂ ਉਸ ਵਕਤ ਡਾਕ ਵਿਭਾਗ 'ਚ ਡਾਕੀਏ ਦੀ ਨੌਕਰੀ ਦੋ ਨਦੀਆਂ ਦੇ ਉਸਾਰੇ ਹੋਏ ਪੁਲ ਵਰਗੀ ਹੁੰਦੀ ਸੀ। ਘਰਾਂ ਦੇ ਬਾਹਰ ਵੱਜੀ ਹੋਈ ਸਾਈਕਲ ਦੀ।
ਮਾਫੀ ਚਾਹੁੰਦਾ ਜੀ, ਗਲਾ ਖਰਾਬ ਸੀਗਾ, ਜ਼ੋਰ ਜ਼ਿਆਦਾ ਲਾ ਬੈਠਾ। ਉਹ ਵੈਸੇ ਮਤਲਬ ਕੋਸ਼ਿਸ਼ ਕਰ ਲਈ ਨਾ। ਹੂੰ, ਬੰਦ ਬੰਦ ਕੱਟਿਆਂ ਵੀ ਏ ਤੈਥੋਂ ਮੁੱਕਣੇ ਨਾ, ਕਤਰੇ ਕਤਰੇ ਦੇ ਵਿੱਚ ਆਉਣਾ ਉਬਾਲਾ ਏ। ਕਰ ਭਾਵੇਂ ਤੂੰ ਹੁਣ ਤਿੱਖੀਆਂ ਤਲਵਾਰਾਂ ਨੂੰ, ਸਿਰ ਸਾਡਾ ਵੀ ਕਲਮ ਹੋਣ ਨੂੰ ਕਾਲਾ ਏ। ਕਰ ਭਾਵੇਂ ਤੂੰ ਹੁਣ ਤਿੱਖੀਆਂ ਤਲਵਾਰਾਂ ਨੂੰ, ਸਿਰ ਸਾਡਾ ਵੀ ਕਲਮ ਹੋਣ ਨੂੰ ਕਾਲਾ ਏ। ਭੈਲ ਸਾਹਿਬ, ਬੇਨਤੀ ਹੈ ਜੀ, ਧਿਆਨ ਦਿਓ। ਜਬੜਾ ਪਾੜ ਕੇ ਸ਼ੇਰ ਵੀ ਖੂੰਜੇ ਲਾਏ ਨੇ, ਤਲੀ ਤੇ ਸੀਸ ਟਿਕਾ ਕੇ ਜ਼ੋਰ ਵਿਖਾਏ ਨੇ। ਓਏ ਅਸੀਂ ਜਬੜਾ ਪਾੜ ਕੇ ਸ਼ੇਰ ਵੀ ਖੂੰਜੇ ਲਾਏ ਨੇ, ਤਲੀ ਤੇ ਸੀਸ ਟਿਕਾ ਕੇ ਜ਼ੋਰ ਵਿਖਾਏ ਨੇ। ਇਤਿਹਾਸ ਤਾਂ ਸਾਡਾ ਦਿੱਲੀਏ ਬੜਾ ਨਿਰਾਲਾ ਏ, ਸਿਰ ਸਾਡਾ ਵੀ ਕਲਮ ਹੋਣ ਨੂੰ ਕਾਲਾ ਏ। ਬੰਦ ਬੰਦ ਕੱਟਿਆਂ ਵੀ ਏ ਤੈਥੋਂ ਮੁੱਕਣੇ ਨਾ, ਕਤਰੇ ਕਤਰੇ ਦੇ ਵਿੱਚ ਆਉਣਾ ਉਬਾਲਾ ਏ। ਘਰ ਆਏ ਨੂੰ ਦੇਗ ਛਕਾ ਕੇ ਘੱਲਦੇ ਹਾਂ, ਚੜ੍ਹ ਆਏ ਦਾ ਰਾਹ ਤੇਗ ਨਾਲ ਮਲਦੇ ਹਾਂ। ਚੜ੍ਹ ਆਏ ਦਾ ਰਾਹ ਤੇਗ ਨਾਲ ਮਲਦੇ ਹਾਂ। ਚਿੜੀਆਂ ਬਾਜ ਬਣਾਉਂਦਾ ਅੰਮ੍ਰਿਤ ਪਿਆਲਾ ਏ, ਸਿਰ ਸਾਡਾ ਵੀ ਕਲਮ ਹੋਣ ਨੂੰ ਕਾਲਾ ਏ। ਸਾਡਾ ਚਰਖੜੀਆਂ ਦੇ ਗੇੜੇ ਮਨ ਪਰਚਾਉਂਦੇ ਨੇ, ਤੱਤੀ ਤਵੀ ਤੇ ਬੈਠ ਕੇ ਪੁਰਖੇ ਸ਼ੁਕਰ ਮਨਾਉਂਦੇ ਨੇ। ਤੱਤੀ ਤਵੀ ਤੇ ਬੈਠ ਕੇ ਪੁਰਖੇ ਸ਼ੁਕਰ ਮਨਾਉਂਦੇ ਨੇ। ਸਿਦਕ ਦੇ ਅੱਗੇ ਠੰਡਾ ਵੇਖ ਉਬਾਲਾ ਏ, ਸਿਰ ਸਾਡਾ ਵੀ ਕਲਮ ਹੋਣ ਨੂੰ ਕਾਲਾ ਏ। ਸਿਰ ਸਾਡਾ ਵੀ ਕਲਮ ਹੋਣ ਨੂੰ ਕਾਲਾ ਏ। ਨਿਸ਼ਾਨ ਚੁਫੇਰੇ ਖਾਲਸੇ ਵਾਲਾ ਝੁੱਲੇਗਾ, ਰਾਜਨ ਜਿੰਦਾ ਅਕਲਾਂ ਵਾਲਾ ਖੁੱਲੇਗਾ। ਰਾਜਨ ਜਿੰਦਾ ਅਕਲਾਂ ਵਾਲਾ ਖੁੱਲੇਗਾ। ਸੋਚਾਂ ਦੇ ਵਿੱਚ ਆਉਣਾ ਫੇਰ ਉਜਾਲਾ ਏ, ਸਿਰ ਸਾਡਾ ਵੀ ਕਲਮ ਹੋਣ ਨੂੰ ਕਾਲਾ ਏ। ਬੰਦ ਬੰਦ ਕੱਟਿਆਂ ਵੀ ਏ ਤੈਥੋਂ ਮੁੱਕਣੇ ਨਾ, ਕਤਰੇ ਕਤਰੇ ਦੇ ਵਿੱਚ ਆਉਣਾ ਉਬਾਲਾ ਏ। ਕਰ ਭਾਵੇਂ ਤੂੰ ਹੁਣ ਤਿੱਖੀਆਂ ਤਲਵਾਰਾਂ ਨੂੰ, ਸਿਰ ਸਾਡਾ ਵੀ ਕਲਮ ਹੋਣ ਨੂੰ ਕਾਲਾ ਏ। ਸਿਰ ਸਾਡਾ ਵੀ ਕਲਮ ਹੋਣ ਨੂੰ ਕਾਲਾ ਏ। ਧੰਨਵਾਦ।